ਗੱਲਬਾਤ ਹੋ ਗਈ ਕਿਸੇ ਨੇ ਪੈਰ ਨਹੀਂ ਲਾਉਣਾ, ਠੀਕ ਹੈ ਨਾ? ਮੇਰੀ ਬੇਨਤੀ ਹੈ ਤੁਹਾਨੂੰ, ਪਰਮਿਸ਼ਨ ਲੈ ਲਓ ਡੀਸੀ ਸਾਹਿਬ ਦੀ, ਅਸੀਂ ਤੁਹਾਨੂੰ ਸਿਕਿਉਰਿਟੀ ਦੇਵਾਂਗੇ। ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ, ਅਸੀਂ ਤੁਹਾਡੇ ਨਾਲ ਖੜਾਂਗੇ।
ਠੀਕ ਹੈ।
ਪਰ ਜਦ ਤੱਕ ਤੁਹਾਡੇ ਕੋਲ ਡੀਸੀ ਸਾਹਿਬ ਦੀ ਪਰਮਿਸ਼ਨ ਨਹੀਂ ਹੈਗੀ, ਮੈਂ ਆਪਣੇ ਏਰੀਏ 'ਚ ਵੜਨ ਦਾ ਤੁਹਾਨੂੰ ਕੋਈ ਅਧਿਕਾਰ ਨਹੀਂ ਦੇਵਾਂਗਾ।
ਠੀਕ
ਕਲੀਅਰ ਕੱਟ ਗੱਲ, ਠੀਕ ਹੈ ਜੀ?
ਬਿਲਕੁਲ ਠੀਕ ਸਰ।
ਤਾਂ ਮੇਰੀ ਬੇਨਤੀ ਹੈ
ਇਹ ਸਾਡੀ ਬੇਨਤੀ ਹੁਣ ਸੁਣ ਲਓ, ਤੁਹਾਡਾ ਹੁਕਮ ਸੁਣ ਲਿਆ ਸੀ। ਸਾਡੀ ਬੇਨਤੀ ਇਹ ਹੈ ਵੀ ਕੈਂਪ ਅਸੀਂ ਲਗਾਤਾਰ ਡੇਢ ਮਹੀਨੇ ਤੋਂ ਲਾ ਰਹੇ ਹਾਂ।
ਸਰ, ਮੇਰਾ ਹੁਣ ਤੋਂ ਮੈਂ ਕੱਲ ਲੱਗਿਆ ਇੱਥੇ, ਮੈਂ ਕੱਲ ਜੁਆਇਨ ਕੀਤਾ, ਮੈਨੂੰ ਪਤਾ ਲੱਗਿਆ ਵੀ ਆਹ ਗੱਲ ਹੈ।
ਠੀਕ ਹੈ। ਹਾਂਜੀ,
ਅਗਰ ਕਿਸੇ ਨੇ ਇਤਰਾਜ਼ ਕੀਤਾ ਤੇ ਮੈਂ ਆਇਆ, ਮੇਰਾ ਏਰੀਆ ਆ ਨਹੀਂ।
ਸਾਨੂੰ ਅੱਜ ਦਾ ਟਾਈਮ ਦਿਓ, ਅੱਜ ਤੁਸੀਂ ਸਿਕਿਉਰਿਟੀ ਦੇ ਦਿਓ ਸਾਨੂੰ।
ਤੁਸੀਂ ਜਾਓ ਵਾਪਸ, ਆਪਣਾ ਕੰਮ ਕਰੋ।
ਹਾਂਜੀ ਹਾਂਜੀ।
ਡੀਸੀ ਸਾਹਿਬ ਤੋਂ ਮੈਨੂੰ ਮੈਸੇਜ ਕਰਾ ਦਿਓ ਫੋਨ ਤੇ, ਮੈਨੂੰ ਪਰਮਿਸ਼ਨ ਲਿਆ ਕੇ ਦਿਓ। ਅਗਰ ਤੁਹਾਡੇ ਕੋਲ ਹੁਣ ਕੋਈ ਪਰਮਿਸ਼ਨ ਹੈ, ਤੁਸੀਂ ਹੁਣ ਲਾ ਦਿਓ।
ਨਹੀਂ, ਸਾਡੇ ਕੋਲ ਕੋਈ ਪਰਮਿਸ਼ਨ ਨਹੀਂ।
ਉਸ ਤੋਂ ਬਿਨਾ ਮੈਂ ਆਪਣੇ ਏਰੀਆ ਦੇ ਵਿੱਚ ਕੋਈ ਕਾਰਵਾਈ ਪ੍ਰਸ਼ਾਸਨ ਤੋਂ ਬਿਨਾ ਨਹੀਂ ਕਰਨ ਦੇਵਾਂ।
ਨਹੀਂ, ਇਹ ਸਾਰੇ ਪੰਜਾਬ 'ਚ ਲੱਗ ਰਹੇ ਨੇ ਸਾਰੇ, ਇਹ ਆਪਣੀ
ਕਲੀਅਰ ਕੱਟ ਸਰ, ਮੈਂ ਆਪਣੇ ਏਰੀਆ 'ਚ ਨਹੀਂ ਕਰਨ ਦੇਵਾਂ, ਮੈਨੂੰ ਪਰਮਿਸ਼ਨ ਚਾਹੀਦੀ ਹੈ। ਮੈਂ ਕਿਸੇ ਤੋਂ ਕੀ ਲੈਣਾ?
ਨਹੀਂ, ਸਾਰੇ ਸਾਰੇ ਪੰਜਾਬ 'ਚ ਲੱਗ ਰਹੇ।
ਸਾਰੇ ਪੰਜਾਬ ਵਿੱਚ ਜੋ ਮਰਜ਼ੀ ਹੋਵੇ, ਮੈਂ ਆਪਣੇ ਤੋਂ ਜ਼ਿੰਮੇਵਾਰ ਹਾਂ। ਮੈਂ ਆਪਣੀ ਜਾਨ ਬਚਾਣੀ, ਮੈਂ ਕਿਸੇ ਤੋਂ ਕੀ ਲੈਣਾ?
ਫਿਰ ਸਾਨੂੰ ਅੱਜ ਦਾ ਟਾਈਮ ਦਿਓ ਜੀ, ਅਸੀਂ ਅੱਜ
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਜਾਓ, ਕਲੀਅਰ ਕੱਟ ਗੱਲ, ਜਾਓ।
ਸਾਰਿਆਂ ਨੂੰ ਬੇਨਤੀ ਹੈ ਸਾਡੀ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਕਾਰਡ ਬਣਾਈਏ, ਜਿਹੜੀਆਂ ਵੀ ਭਾਜਪਾ ਦੀਆਂ ਨੀਤੀਆਂ ਨੇ ਤੁਹਾਡੇ ਤੱਕ ਅਸੀਂ ਪਹੁੰਚਾਈਏ, ਪਰ ਕੋਸ਼ਿਸ਼ ਹੈ ਸਾਡੀ, ਜੇ ਆਮ ਪਾਰਟੀ ਕਰਨ ਦੇਊਗੀ ਤਾਂ ਹੀ ਹੋ ਸਕਦਾ। ਸਰਕਾਰ ਆਮ ਪਾਰਟੀ ਦੀ ਹੈ, ਆਮ ਪਾਰਟੀ ਇਹ ਨਹੀਂ ਚਾਹੁੰਦੀ ਵੀ ਕੰਮ ਕਿਸੇ ਦਾ ਭਲੇ ਦਾ ਕੰਮ ਹੋ। ਤੇ ਸਾਡੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਦੁਬਾਰਾ ਜਦੋਂ ਸਾਨੂੰ ਟਾਈਮ ਮਿਲੂਗਾ ਫੇਰ ਆਵਾਂਗੇ।
ਕਦੇ ਵਾਸਤੇ ਨਹੀਂ ਗਰੀਬ ਦੀ ਉਹ।
ਕਰੀਏ ਕੀ ਜੀ? ਆਮ ਪਾਰਟੀ ਵਾਲੇ ਨਹੀਂ ਚਾਹੁੰਦੇ ਵੀ ਕੰਮ ਹੋ ਜਾਏ, ਇੱਥੋਂ ਦਾ ਐਮਐਲਏ ਨਹੀਂ ਚਾਹੁੰਦਾ।
ਨਹੀਂ ਹੋਣ ਦਿੰਦੇ ਹੁਣ, ਸਾਡਾ ਕੋਈ ਕਸੂਰ ਨਹੀਂ ਹੈਗਾ।
ਠੀਕ ਹੈ ਨਾ ਸਰ? ਹਾਂ ਹਾਂ।
ਹਾਂ।
ਜਿਹਦੇ ਇੱਕ ਇੱਕ ਗਾਲਾ, ਜਿਹਦੇ ਦੋ ਨੇ ਦੋ ਗਲੇ ਨੇ।
ਘਰ ਘਰ ਚਿੱਟਾ ਵਿਕਦਾ ਇਹ ਸਰਕਾਰ।
ਦੁਕਾਨਾਂ ਨੇ ਅਗਲੇ ਦੇ ਕਰੀਆਂ ਹੋਈਆਂ, ਜਿਹਦੇ ਇੱਕ ਇੱਕ ਬੱਚਾ ਪਾਲਿਆ ਪਿਆ ਹੁਣ।